ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸੰਮਤੀ ਚੋਣਾਂ ਦੇ ਮੱਦੇਨਜ਼ਰ ਚੋਣ ਜਾਬਤਾ ਲਾਗੂ ਹੈ ਤੇ ਇਸ ਦੇ ਚਲਦੇ ਸੂਬੇ ਅੰਦਰ ਸੁਰੱਖਿਆ ਏਜੰਸੀਆਂ ਵੱਲੋਂ ਲਗਾਤਾਰ ਨਿਗਰਾਨੀ ਕੀਤੀ ਜਾ ਰਹੀ ਹੈ ਤੇ ਇਸੇ ਦੇ ਤਹਿਤ ਪਠਾਨਕੋਟ ਪੁਲਿਸ ਨੂੰ ਵੱਡੀ ਕਾਮਯਾਬੀ ਉਸ ਵੇਲੇ ਹਾਸਲ ਹੋਈ ਜਦੋਂ ਜੰਮੂ ਪਠਾਨਕੋਟ ਸਰਹੱਦ ਉੱਤੇ ਮਾਧੋਪੁਰ ਇਲਾਕੇ ਤੇ ਰੂਟੀਨ ਚੈਕਿੰਗ ਦੌਰਾਨ ਇੱਕ ਬੱਸ ਦੇ ਵਿੱਚੋਂ ਜਦੋਂ ਤਲਾਸ਼ੀ ਲਈ ਗਈ ਤਾਂ ਤਕਰੀਬਨ ਪੈਂਤੀ ਲੱਖ ਰੁਪਏ ਦੀ ਸ਼ੱਕੀ ਰਕਮ ਬਰਾਮਦ ਹੋਈ ਹੈ। ਤੇ ਜਾਣਕਾਰੀ ਦੇ ਮੁਤਾਬਿਕ ਪੰਜਾਬ ਰੋਡਵੇਜ਼ ਦੀ ਇੱਕ ਬੱਸ ਜੰਮੂ ਤੋਂ ਪਠਾਨਕੋਟ ਵੱਲ ਆ ਰਹੀ ਸੀ ਤੇ ਨਾਕੇ ਤੇ ਤੈਨਾਤ ਪੁਲਿਸ ਟੀਮ ਨੇ ਬੱਸ ਦੀ ਬਾਰੀਕੀ ਦੇ ਨਾਲ ਚੈਕਿੰਗ ਕੀਤੀ ਤਾਂ ਇਸ ਦੌਰਾਨ ਇੱਕ ਯਾਤਰੀ ਕੋਲੋਂ ਵੱਡੀ ਮਾਤਰਾ ਦੇ ਵਿੱਚ ਇਹ ਰਕਮ ਬਰਾਮਦ ਹੋਈ ਹੈ, ਜਿਸ ਬਾਰੇ ਉਹ ਕੋਈ ਸੰਤੁਸ਼ਟ ਕਰਨ ਵਾਲਾ ਜਵਾਬ ਨਹੀਂ ਦੇ ਸਕਿਆ ਤੇ ਰਕਮ ਦੇ ਲੈਣ ਦੇਣ ਬਾਰੇ ਤੇ ਉਸ ਦੇ ਮਕਸਦ ਬਾਰੇ ਪੁਲਿਸ ਵੱਲੋਂ ਪੁੱਛਗਿੱਛ ਕਰਨ ਤੇ ਵੀ ਉਸਨੇ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ। ਇਸ ਤੋਂ ਬਾਅਦ ਪੁਲਿਸ ਵੱਲੋਂ ਇਨਕਮ ਟੈਕਸ ਵਿਭਾਗ ਨੂੰ ਇਸ ਦੀ ਸੂਚਨਾ ਦਿੱਤੀ ਗਈ ਤੇ ਨਾਕੇ ਤੇ ਪਹੁੰਚ ਕੇ ਇਨਕਮ ਟੈਕਸ ਵਿਭਾਗ ਵੱਲੋਂ ਰਕਮ ਦੀ ਜਾਂਚ ਪੜਤਾਲ ਕੀਤੀ ਗਈ ਤੇ ਇਹ ਰਕਮ ਕਿੱਥੋਂ ਆਈ ਸੀ ਤੇ ਕਿੱਥੇ ਭੇਜੀ ਜਾ ਰਹੀ ਸੀ, ਇਸ ਬਾਰੇ ਇਨਕਮ ਟੈਕਸ ਵਿਭਾਗ ਵੱਲੋਂ ਤਫਤੀਸ਼ ਜਾਰੀ ਹੈ।
ਨਾਕੇ ਅਲੱਗ-ਅਲੱਗ ਜਗ੍ਹਾ ਤੇ ਅਸੀਂ ਸਰਪ੍ਰਾਈਜ਼ ਨਾਕੇ ਲਾਏ ਸੀਗੇ। ਜਿਹੜਾ ਸਰਹੱਦੀ ਨਾਕਾ ਸਾਡਾ ਹੈਗਾ, ਜਿਹੜਾ ਜੇ ਐਂਡ ਕੇ ਦਾ ਨਾਲ ਹੈਗਾ, ਉੱਥੇ ਕੈਸ਼ ਦੀ ਰਿਕਵਰੀ ਹੋਈ ਆ ਪੈਂਤੀ ਲੱਖ ਰੁਪਇਆ, ਹਾਰਡ ਕੈਸ਼ ਆ। ਉਹਦੇ ਬਾਰੇ ਵੈਰੀਫਾਈ ਕੀਤਾ ਜਾ ਰਿਹਾ ਸੀ। ਇਨਕਮ ਟੈਕਸ ਡਿਪਾਰਟਮੈਂਟ ਨੂੰ ਅ, ਸੂਚਨਾ ਦੇ ਦਿੱਤੀ ਸੀ। ਅ, ਜਿਹੜਾ ਪੈਂਤੀ ਲੱਖ ਰੁਪਇਆ ਕਨਫਿਸਕੇਟ ਕਰ ਲਿਆ ਗਿਆ, ਉਹਦੀ ਸੂਚਨਾ ਇਨਕਮ ਟੈਕਸ ਡਿਪਾਰਟਮੈਂਟ ਨੂੰ ਦਿੱਤੀ ਗਈ ਇਨਵੈ- ਕਿਉਂਕਿ ਇਨਵੈਸਟੀਗੇਸ਼ਨ ਕੈਸ਼ ਦੀ ਉਹਨਾਂ ਨੇ ਕਰਨੀ ਹੁੰਦੀ ਆ। ਪ੍ਰੀਲਿਮਿਨਰੀ ਜਿਹੜੀ ਇਨਵੈਸਟੀਗੇਸ਼ਨ ਆ ਕ੍ਰਿਮੀਨਲ ਐਂਗਲ ਤੋਂ ਅਸੀਂ ਕੀਤੀ ਆ, ਉਹ ਹਾਲ ਦੀ ਘੜੀ ਸਾਨੂੰ ਉਹਦੇ ਵਿੱਚ ਕੋਈ ਕ੍ਰਿਮੀਨਲ ਐਂਗਲ ਨਹੀਂ ਲੱਗਦਾ, ਪਰ ਕਿਉਂਕਿ ਕੈਸ਼ ਹੈਗਾ ਆ, ਉਹ ਇਨਵੈਸਟੀਗੇਸ਼ਨ ਫਰਦਰ ਜਿਹੜੀ ਹੈਗੀ ਆ, ਉਹ ਅਸੀਂ ਇਨਕਮ ਟੈਕਸ ਡਿਪਾਰਟਮੈਂਟ ਨੂੰ ਸੌਂਪ ਦਿੱਤੀ ਹੈ।
ਸਰ, ਜਿਨ੍ਹਾਂ ਕੋਲ ਕੈਸ਼ ਫੜਿਆ ਗਿਆ ਹੈਗਾ, ਉਹ ਜੇ ਐਂਡ ਕੇ ਤੋਂ ਅ, ਜਿਹੜਾ ਪੰਜਾਬ ਵੱਲ ਨੂੰ ਜਾ ਰਹੇ ਸੀ ਜਾਂ ਪੰਜਾਬ ਤੋਂ ਜੇ ਐਂਡ ਕੇ ਵੱਲ ਨੂੰ ਜਾ ਰਹੇ ਸੀ?
ਨਹੀਂ, ਉਹ ਜੇ ਐਂਡ ਕੇ ਤੋਂ ਪੰਜਾਬ ਵੱਲੋਂ ਜਾ ਰਹੇ ਸੀਗੇ। ਸ਼ਾਇਦ ਉਹ ਕਿਸੇ ਆਪਣੇ ਕਾਰੋਬਾਰ ਦੇ ਸੰਬੰਧ ਵਿੱਚ ਜਾਂ ਕਿਸੇ ਹੋਰ ਕਾਰਵਾਈ ਦੇ ਸੰਬੰਧ ਵਿੱਚ ਜਿਹੜੇ ਹੈਗੇ ਉਹਨਾਂ ਨੇ ਅੰਮ੍ਰਿਤਸਰ ਜਾਣਾ ਸੀਗਾ। ਕਿਉਂਕਿ ਉਹਨਾਂ ਕੋਲ ਕੈਸ਼ ਸੀਗਾ, ਇਸ ਕਰਕੇ ਉਹਨਾਂ ਦੀ ਜੋ ਤਲਾਸ਼ੀ ਲਈ ਗਈ ਅਚਾਨਕ ਤੇ ਕੈਸ਼ ਕਾਫੀ ਵੱਡੀ ਮਾਤਰਾ ਵਿੱਚ ਨਿਕਲਿਆ। ਉਹ ਜਿਹੜਾ ਕੈਸ਼ ਆ, ਉਹ ਇੱਕ ਪ੍ਰਸ਼ਨ ਦੇ ਘੇਰੇ ਦੇ ਵਿੱਚ ਹੈਗਾ। ਉਹ ਇਨਕਮ ਟੈਕਸ ਨੇ ਦੇਖਣਾ ਕਿ ਇਹ ਜਿਹੜਾ ਕੈਸ਼ ਕਿੱਥੋਂ ਆਇਆ ਤੇ ਕਿਉਂ ਆਇਆ।
Jagbani ਟੀਵੀ ਲਈ ਅਨਮੋਲ ਸ਼ਰਮਾ ਦੀ ਰਿਪੋਰਟ।